ਤੁਹਾਡੇ ਸਭ ਨੂੰ ਜੀ ਆਇਆਂ। ਔਰ ਮੈਂ ਅੱਜ ਆਪਣੇ MP ਪਾਰਲੀਮੈਂਟ ਦੇ 2 ਸਾਲ ਪੂਰੇ ਹੋਣ 'ਚ ਤੁਹਾਡੀ ਕਚਹਿਰੀ ਵਿੱਚ ਖੁਦ ਬਖੁਦ ਹਾਜ਼ਰ ਹੋਇਆ, ਰਾਦਰ ਤੁਹਾਨੂੰ ਆਮੰਤਰਿਤ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਲਾਈਡਸ। ਮੈਂ ਕੋਸ਼ਿਸ਼ ਕੀਤੀ ਹੈ ਕਿ ਕੋਈ ਵੀ ਐਸਾ ਮੌਕਾ, ਐਸਾ ਇਸ਼ੂ ਪੰਜਾਬ ਦਾ ਖੁੰਝਣ ਨਹੀਂ ਦਿੱਤਾ, ਅੱਖੋਂ ਓਹਲੇ ਨਹੀਂ ਕੀਤਾ ਜਿਹੜਾ ਮੇਰੀ ਨਿਗਾਹ ਦੇ ਵਿੱਚ ਆਇਆ ਔਰ ਮੈਂ ਪਾਰਲੀਮੈਂਟ 'ਚ ਆਪਣੀ ਆਵਾਜ਼ ਉਹਦੇ 'ਤੇ ਨਾ ਬੁਲੰਦ ਕੀਤੀ ਹੋਵੇ। ਪੰਜਾਬ ਯੂਨੀਵਰਸਿਟੀ ਦਾ ਹੋਵੇ, ਬੰਦੀ ਸਿੱਖਾਂ ਦਾ ਹੋਵੇ, ਹੇਟ ਸਪੀਚ ਦਾ ਹੋਵੇ, ਕੋਈ ਵੀ ਇਨਵੈਸਟਮੈਂਟ ਹੋਏ, ਸਟਬਲ ਬਰਨਿੰਗ ਦਾ ਹੋਏ, ਕਈ GST ਲੱਗ ਗਿਆ ਸਰਾਵਾਂ 'ਤੇ, ਕੋਈ ਵੀ ਸੈਂਕੜਿਆਂ ਐਸੇ ਇਸ਼ੂ ਹੈ। 145 ਇਸ਼ੂ ਮੈਂ 2 ਸਾਲ ਦੇ ਵਿੱਚ ਪਾਰਲੀਮੈਂਟ 'ਚ ਚੁੱਕੇ, ਉਹਨੂੰ ਤੁਹਾਡੇ ਸਾਹਮਣੇ ਉਹਦੀ ਸਮਰੀ ਪੇਸ਼ ਕਰਦਾ। ਇਹ ਮੇਰਾ 2 ਸਾਲ ਦਾ ਰਿਪੋਰਟ ਕਾਰਡ। ਹੈਲੋ, ਬਹੁਤ ਧੰਨਵਾਦ ਤੁਹਾਡਾ। ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਤੁਹਾਨੂੰ ਰਨ ਥਰੂ ਕਰ ਲੈਣਾ, ਫਿਰ ਆਪਾਂ ਲੰਗਰ ਪਾਣੀ ਇਕੱਠੇ ਛਕ ਸਕਦੇ ਹਾਂ। ਪਹਿਲਾਂ ਤੇ ਸਭ ਤੋਂ ਵੱਡਾ ਤੁਹਾਨੂੰ ਪਤਾ ਵੀ ਕਿਸਾਨ ਜਿਹੜੇ ਹੈ ਉਹ ਨਾ ਖੁਸ਼ਹਾਲ ਨੇ ਨਾ ਖੁਸ਼ ਨੇ, ਤੇ ਵਿਚਾਰੇ ਜਦੋਜਹਿਦ ਕਰੀ ਜਾ ਰਹੇ ਹੈ, ਉਹ ਆਪਣੀ ਗੱਲ ਕਹੀ ਜਾ ਰਹੇ ਹੈ। ਮੈਂ ਆਵਾਜ਼ ਚੁੱਕੀ, ਮੈਂ ਸੈਂਟਰ ਗੌਰਮੈਂਟ ਦਾ ਧਿਆਨ ਦਿਵਾਇਆ ਬਈ ਇਹ ਤੁਸੀਂ CACP committee ਬਣਾ ਲਈ, ਫਿਰ MSP committee ਬਣਾ ਲਈ, ਉੱਥੇ ਹੋਰ ਸੂਬਿਆਂ ਦੇ ਬੰਦੇ ਲੈ ਲਏ, ਪੰਜਾਬ ਦਾ ਕੋਈ ਸੂਬਾ ਦਾ ਕੋਈ ਬੰਦਾ ਨਹੀਂ, ਕੋਈ ਲੈ ਲਓ, ਐਗਰੀਕਲਚਰ ਯੂਨੀਵਰਸਿਟੀ ਦੇ ਰਿਟਾਇਰਡ ਬੰਦੇ ਬੜੇ ਬੜੇ ਲਾਇਕ ਬੈਠੇ ਹੈ, ਤੇ ਉਹ ਉਹਦੇ 'ਚ ਰੱਖੋ।
ਕਮੇਟੀ 'ਚ। ਦੂਜਾ, ਤਾਂ ਕਿ ਪੰਜਾਬ ਦੀ ਰਿਪਰੈਜ਼ੈਂਟੇਸ਼ਨ ਹੋਏ, ਜੇ ਪੰਜਾਬ ਫੂਡ ਬਾਸਕਟ ਹੈ। ਦੂਜਾ ਜਿਹੜਾ MS Swaminathan ਦੀ ਰਿਪੋਰਟ ਹੈ, ਅਸੀਂ ਬੜੀ ਬਰੀਕੀ ਨਾਲ ਮੈਂ ਸਟੱਡੀ ਕੀਤੀ, ਉਹਦੇ ਤੇ MSP ਦਾ ਇੱਕ ਫਾਰਮੂਲਾ ਦਿੱਤਾ ਗਿਆ। ਤੇ ਮੈਂ ਕਿਹਾ ਉਹ ਡਾਇਲੋਗ ਦੇ ਨਾਲ ਉਹਦੇ ਤੇ ਵਿਚਾਰ ਵਟਾਂਦਰਾ ਕਰ ਲਓ, ਜੇ ਉਹਨੂੰ ਪੂਰੀ ਤਰ੍ਹਾਂ ਨਹੀਂ ਅਮਲੀ ਆਪਾਂ ਕਰ ਸਕਦੇ ਉਹਦੇ 'ਚ, ਕਿਉਂਕਿ ਕਈ ਪੈਰਾਮੀਟਰ ਹੈ, ਕਾਸਟ ਦਾ ਹੈ, ਲੈਂਡ ਦਾ ਕੋਈ ਰੈਂਟ ਹੈ, ਕੋਈ ਚੀਜ਼ ਇੱਕ ਅੱਧੀ ਆਪਾਂ ਉਹਨੂੰ ਹਟਾ ਕੇ ਨਵੀਂ ਇੰਟਰੋਡਿਊਸ ਕਰਨੀ ਹੈ, ਪਰ ਉਹ ਕਿਸੇ ਹਿਸਾਬ ਨਾਲ ਆਪਾਂ ਡਾਇਲੋਗ ਕਰੀਏ। ਹੁਣ ਮੈਨੂੰ ਅੱਜ ਸਵੇਰੇ ਹੀ ਪਤਾ ਲੱਗਿਆ ਕਿ ਸਾਡੇ ਕਿਸਾਨ ਭਰਾ ਸੋਮਵਾਰ ਨੂੰ ਉੱਥੇ ਕਨਸਟੀਟਿਊਸ਼ਨ ਕਲੱਬ ਦੇ ਵਿੱਚ ਇੱਕ ਸਮਾਗਮ ਰੱਖ ਰਹੇ ਹੈ। ਉੱਥੇ ਉਹਨਾਂ ਨੇ ਪੰਜਾਬ ਦੇ ਸਾਰੇ MPs ਨੂੰ ਵੀ ਸੱਦਾ ਦਿੱਤਾ ਹੈ। ਮੈਂ ਵੀ ਉੱਥੇ ਜਾਵਾਂਗਾ ਸ਼ਾਮ ਨੂੰ 5:30 ਵਜੇ ਤੇ ਉਹਨਾਂ ਦੀ ਗੱਲਬਾਤ ਸੁਣਾਂਗੇ ਅਸੀਂ। ਫਿਰ ਪਾਰਲੀਮੈਂਟ ਵਿੱਚ ਚੁੱਕਾਂਗੇ ਜਾਂ ਜੋ ਵੀ ਐਗਰੀਕਲਚਰ ਮਿਨਿਸਟਰ ਬਹੁਤ ਸੂਝਵਾਨ ਆਏ ਹੈ, ਸ਼ਿਵਰਾਜ ਚੌਹਾਨ ਜੀ, ਬੜੇ ਲਾਇਕ ਹੈ MP ਦੇ, ਉਹਨਾਂ ਨਾਲ ਤਬਾਦਲੇ ਖਿਆਲ ਕਰਾਂਗੇ। ਜੇ ਨੀਅਤ ਕਹਿੰਦੇ ਨੇ ਚੰਗੀ ਹੋਵੇ ਤਾਂ ਬੈਠ ਕੇ ਕਿਹੜਾ ਕੰਮ ਆਪਾਂ ਨਜਿੱਠ ਨਹੀਂ ਸਕਦੇ। ਇਹ ਚੱਲੀ ਜਾ ਰਿਹਾ, ਚੱਲੀ ਜਾ ਰਿਹਾ, ਇਹਨੂੰ ਠੱਲ੍ਹ ਪਾਉਣ ਦੀ ਲੋੜ ਹੈ। ਮੈਂ ਜ਼ਾਤੀ ਤੌਰ ਤੇ ਇਹਦੇ ਬਾਰੇ ਬਹੁਤ ਚਿੰਤਿਤ ਹਾਂ ਔਰ ਜ਼ਾਤੀ ਤੌਰ ਤੇ ਮੈਂ ਕਮਿਟਡ ਵੀ ਹਾਂ ਕਿ ਇਹਨੂੰ ਰਿਜ਼ੋਲਵ ਕਰਾਉਣਾ ਚਾਹੀਦਾ। ਪੰਜਾਬ ਯੂਨੀਵਰਸਿਟੀ ਦਾ ਤੁਹਾਨੂੰ ਪਤਾ, 1.5 ਸਾਲ ਪਹਿਲੇ ਰੌਲਾ ਪੈ ਗਿਆ। ਰੋਜ਼ ਮੈਂ ਪੜ੍ਹਾਂ ਅਖਬਾਰ 'ਚ ਦਿੱਲੀ ਕਿ ਇੱਥੇ ਵਾਟਰ ਕੈਨਨ ਚੱਲ ਗਈ, ਸਟੂਡੈਂਟ ਮੁਜ਼ਾਹਰਾ ਹੋ ਗਿਆ, ਇੱਧਰ ਉੱਧਰ ਜੀ, ਇਹ ਹੋ ਚੱਲੀ ਹੈ, ਸੈਂਟਰਲਾਈਜ਼ ਹੋ ਰਹੀ ਹੈ। ਮੈਂ ਪਾਰਲੀਮੈਂਟ ਵਿੱਚ ਲੈਟਰ ਦਿੱਤਾ, ਐਜੂਕੇਸ਼ਨ ਮਿਨਿਸਟਰ ਜਿਹੜੇ ਉਦੋਂ ਸੀ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੂੰ 24 ਘੰਟੇ ਦਾ ਟਾਈਮ ਮਿਲਿਆ। ਫਿਰ ਉਹਨਾਂ ਤੋਂ ਲਿਖ ਕੇ ਲਿਆ ਕਿ ਵੀ ਸਾਡਾ ਕੋਈ ਐਸਾ ਮੰਤਵ ਨਹੀਂ ਹੈ, ਸਾਡਾ ਕੋਈ ਐਸਾ ਇਰਾਦਾ ਨਹੀਂ ਹੈ। ਔਰ ਬਲਕਿ ਪੰਜਾਬ ਯੂਨੀਵਰਸਿਟੀ ਨਾਲ ਮਿਲ ਕੇ ਅਸੀਂ ਪੰਜਾਬ ਵਿਜ਼ਨ 2047, ਉਹ ਵੀ ਮੈਂ ਜ਼ਾਤੀ ਤੌਰ ਤੇ ਕਰ ਰਿਹਾ। ਹੁਣੇ ਮੈਂ ਵਾਈਸ ਚਾਂਸਲਰ ਸਾਹਿਬ ਨੂੰ ਮਿਲ ਕੇ ਹੀ ਆਇਆ ਤੇ 22 ਔਰ 23 ਅਗਸਤ ਨੂੰ ਅਸੀਂ 2 ਦਿਨ ਦਾ ਬ੍ਰੇਨਸਟਾਰਮਿੰਗ ਸੈਸ਼ਨ ਸਾਰੇ ਸਟੇਕ ਹੋਲਡਰਸ ਨੂੰ ਬੁਲਾ ਕੇ, ਇੱਥੋਂ ਦੇ ਪੋਲੀਟੀਕਲ ਫਿਗਰਸ, ਮੀਡੀਆ ਸਾਹਿਬਾਨ, ਥਿੰਕਰ, ਜਰਨਲਿਸਟਸ, ਹੋਰ ਸਿਵਲ ਸੁਸਾਇਟੀ ਦੇ ਬੰਦੇ, ਅਕੈਡਮੀਸ਼ੀਅਨ, ਆਪਣੇ ਆਪਣੇ ਖੇਤਰਾਂ ਦੇ ਵਿੱਚ ਮਾਹਿਰ ਬੰਦੇ, ਸਾਰਿਆਂ ਨੂੰ ਬੁਲਾ ਕੇ ਇੱਕ ਥਾਂ ਤੇ ਇੱਕ ਨਾਨ ਪੋਲੀਟੀਕਲ ਸਮਾਗਮ ਅਸੀਂ ਕਰਨ ਜਾ ਰਹੇ ਹਾਂ, ਜਿੱਥੇ ਕੋਈ ਪਤਾ ਲੱਗੇ ਵੀ ਆਪਾਂ ਪੜ੍ਹੀ ਜਾ ਰਹੇ ਹਾਂ, ਪੜ੍ਹੀ ਜਾ ਰਹੇ ਹਾਂ ਰੋਜ਼, ਪੰਜਾਬ ਦੇ ਵਿੱਚ ਪਾਣੀ, ਵਾਟਰ ਲੈਵਲ ਘਟ ਗਿਆ, ਐਗਰੀਕਲਚਰ ਦੀ ਪ੍ਰੋਬਲਮ ਹੈ, ਇਨਵੈਸਟਮੈਂਟ ਨਹੀਂ ਆ ਰਹੀ। ਵੀ ਆਲ ਨੋ ਇੱਥੋਂ ਦੀਆਂ ਜੋ ਸਮੱਸਿਆਵਾਂ ਨੇ, ਤੇ ਅਸੀਂ ਉਹ ਵਿਚਾਰ ਗੋਸ਼ਟੀ ਵੀ ਕਰ ਰਹੇ ਹਾਂ ਪੰਜਾਬ ਯੂਨੀਵਰਸਿਟੀ ਨਾਲ ਮਿਲ ਕੇ, ਤੇ ਉਹ ਉੱਥੇ ਵੀ ਤੁਹਾਨੂੰ ਸਾਰਿਆਂ ਨੂੰ ਸੱਦਾ ਪੱਤਰ ਮਿਲੇਗਾ। ਤੁਸੀਂ ਹੁੰਮ ਹੁਮਾ ਕੇ ਪਹੁੰਚੋ ਔਰ ਉੱਥੇ ਸ਼ਿਰਕਤ ਕਰੋ, ਆਪਣੇ ਵਿਚਾਰ ਵੀ ਰੱਖੋ ਔਰ ਜਿਹੜੇ ਪੈਨਲਿਸਟ ਆਣਗੇ ਉਹਨਾਂ ਨੂੰ ਸਵਾਲ ਵੀ ਕਰੋ। ਫਿਰ ਆਪਾਂ ਕੋਈ ਵਾਈਟ ਪੇਪਰ ਬਣਾਈਏ, ਕੁਛ ਪੰਜਾਬ ਦਾ ਕੁਛ ਸੋਚੀਏ, ਅਗਲੇ 10-15 ਸਾਲ 'ਚ ਆਪਾਂ ਕਿੱਥੇ ਕਿੱਥੇ ਪਹੁੰਚਣਾ, ਕੀ ਸਾਡਾ ਟੀਚਾ ਹੈ।
ਇਹ ਰੂਰਲ ਡਿਵੈਲਪਮੈਂਟ ਫੰਡ ਦਾ ਵੀ ਕਈ ਵਾਰੀ ਮੈਂ ਸਵਾਲ ਚੁੱਕਿਆ। ਹੁਣ ਤੇ ਖੈਰ ਮਾਮਲਾ ਸੁਪਰੀਮ ਕੋਰਟ 'ਚ ਹੈ, ਪਰ ਉਹ ਦੋਨਾਂ ਤਰ੍ਹਾਂ ਉਹ ਮੈਂ ਸਮਝਦਾ ਕਿ ਜ਼ਿਆਦਤੀ ਹੈ ਕਿ ਜਿਹੜਾ ਅਨਡਿਸਪਿਊਟਿਡ ਅਮਾਊਂਟ ਸੀ, ਉਹ ਰਿਲੀਜ਼ ਕਰਨਾ ਚਾਹੀਦਾ ਸੀ। ਪਹਿਲੇ ਉਹਨਾਂ ਦਾ, ਭਾਰਤ ਸਰਕਾਰ ਦਾ ਇਹ ਸੀ ਵੀ ਤੁਹਾਡੀ ਜਿਹੜੀ ਪੰਜਾਬ ਸਰਕਾਰ ਹੈ, ਉਹ ਮੈਨੂੰ ਮਿਨਿਸਟਰ ਸਾਹਿਬ ਨੇ ਕਿਹਾ ਕਿ ਅਸੀਂ ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਦਿੰਦੇ ਹਾਂ, ਤਾਂ ਉੱਥੇ ਇਹ CM fund ਇੱਧਰ ਉੱਧਰ ਚਲੇ ਜਾਂਦੇ। ਫਿਰ ਗੱਲ ਹੋਈ CM ਸਾਹਿਬ ਨਾਲ ਔਰ ਸਪੀਕਰ ਸਾਹਿਬ ਨਾਲ, ਚੀਮਾ ਸਾਹਿਬ ਨਾਲ। ਉਹ ਫਿਰ ਇੱਥੇ ਐਕਟ ਪਾਸ ਹੋ ਗਿਆ ਪਿਛਲੇ ਸਾਲ ਕਿ this funds will not be diverted। ਉਹਦੇ ਬਾਵਜੂਦ ਵੀ ਫੰਡ ਰਿਲੀਜ਼ ਨਹੀਂ ਹੋਇਆ। ਉਹਦਾ ਮੈਂ ਆਵਾਜ਼ ਚੁੱਕਦਾ ਰਹਿੰਦਾ। ਇਹ GST ਪਿੱਛੇ ਤੁਹਾਨੂੰ ਪਤਾ ਸਰਾਵਾਂ ਤੇ ਲੱਗ ਗਿਆ ਬੜਾ, ਦਰਬਾਰ ਸਾਹਿਬ ਅੰਮ੍ਰਿਤਸਰ ਤੇ ਹੋਰ ਵੀ ਸਾਡੇ ਜਿਹੜੇ ਮੰਦਰ, ਜਿੱਥੇ ਵੀ ਸਰਾਂ ਹੈ। ਫਿਰ ਉਹ ਮੈਂ ਮੈਡਮ ਨੂੰ, ਫਾਈਨੈਂਸ ਮਿਨਿਸਟਰ ਨੂੰ ਮਿਲਿਆ, ਮੈਂ ਉਹਨਾਂ ਨੂੰ ਦੱਸਿਆ। ਉਹਨਾਂ ਤੋਂ ਫਿਰ ਇੱਕ ਕਲੈਰੀਫਿਕੇਸ਼ਨ ਲਈ ਵੀ ਜਿਹੜੀ ਵੀ ਸਰਾਂ ਕਿਸੇ ਟਰਸਟ ਦੀ, ਚੈਰੀਟੇਬਲ ਟਰਸਟ ਦੀ, ਧਾਰਮਿਕ ਸਥਾਨ ਦੇ ਨਾਲ ਜੁੜੀ, ਉਹਦੇ ਤੇ GST ਨਹੀਂ ਲੱਗੇਗਾ, ਤਾਂ ਕਿ ਆਮ ਯਾਤਰੂਆਂ ਨੂੰ ਪਰੇਸ਼ਾਨੀ ਨਾ ਹੋਏ। ਇਹ ਮੇਰੀ ਫਾਈਨੈਂਸ ਕਮੇਟੀ ਵੀ ਹੈ, ਉੱਥੇ ਵੀ ਮੈਂ ਅਕਸਰ ਇਹ ਰੇਜ਼ ਕਰਦਾ ਰਹਿੰਦਾ ਵੀ ਜਿਹੜੀ ਸਬਸਿਡੀ ਹੈ, ਜਿਵੇਂ ਹੁਣ ਖਾਦ ਦੀ ਸਬਸਿਡੀ ਹੈ, ਉਹ ਵਧਾਉਣੀ ਚਾਹੀਦੀ ਹੈ। ਖਾਦ ਬਹੁਤ ਮਹਿੰਗੀ ਹੋ ਗਈ, ਇੰਟਰਨੈਸ਼ਨਲ ਪ੍ਰਾਈਸਿਸ, ਐਗਰੀ ਇਨਪੁਟਸ ਔਰ ਐਗਰੀ ਵੈਲਿਊ ਚੇਨ। ਆਪਣੇ ਖਾਸ ਕਰਕੇ ਪੰਜਾਬ ਦੇ ਵਿੱਚ ਹੁਣੇ ਵੀ ਗੱਲ ਹੋ ਰਹੀ ਸੀ ਕਿ ਸਾਡੀ ਵੈਲਿਊ ਚੇਨ 'ਚ ਇਨਵੈਸਟਮੈਂਟ ਜੋ ਹੋਣੀ ਚਾਹੀਦੀ ਸੀ, ਉਹਦਾ 10% ਵੀ ਨਹੀਂ ਹੋਈ। ਸਾਡੀ 73% ਪ੍ਰੋਡਿਊਸ ਉਹ ਵੇਸਟ ਹੋ ਜਾਂਦੀ ਹੈ। ਭਾਵੇਂ ਐਤਕੀ ਤੁਸੀਂ ਦੇਖਿਆ ਕੀਨੂ ਦੀ ਫਸਲ ਸੀ, ਉਹ ਪਹਿਲਾਂ ਵੈਸੇ ਹੀ ਨਹੀਂ ਬਹੁਤੀ ਠੀਕ ਹੋਈ, ਸਾਈਜ਼ ਛੋਟਾ ਆ ਗਿਆ। ਅਸੀਂ ਬੜੀ ਐਕਸਪੋਰਟ ਦੀ ਵੀ ਕੋਸ਼ਿਸ਼ ਕੀਤੀ, ਬੰਗਲਾਦੇਸ਼, ਦੁਬਈ, ਸਾਰੀ ਜਗ੍ਹਾ, ਲੇਕਿਨ ਉਹ ਕੀਨੂ 2 ਤੇ 2 ਮਹੀਨੇ ਹੀ, 3 ਮਹੀਨੇ ਚੱਲਦਾ ਆਪਣੇ ਕੋਲ, ਕਿਉਂਕਿ ਪ੍ਰੀਜ਼ਰਵੇਸ਼ਨ ਨਹੀਂ ਹੈ। ਇੱਦਾਂ ਹੀ ਆਪਣੇ ਹਾਰਟੀਕਲਚਰ ਪ੍ਰੋਡਕਟਸ ਹੈ, ਉਹ ਜਦੋਂ ਤੱਕ ਅਸੀਂ ਤੇ ਮੈਂ ਤਾਂ ਉਸ ਤੋਂ ਅੱਗੇ ਇੱਕ ਸਟੈਪ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਦਾ ਵੀ ਸੋਚ ਰਿਹਾ। ਬੱਲੀ ਸਾਹਿਬ ਬੈਠੇ, ਬੜੇ ਤਜਰਬੇਕਾਰ। ਅਸੀਂ ਫਿਰੋਜ਼ਪੁਰ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਸ਼ੁਰੂ ਕਰ ਰਹੇ ਹਾਂ। ਮੈਂ ਉਹਨੂੰ ਜ਼ਾਤੀ ਤੌਰ ਤੇ ਫਾਈਨੈਂਸ ਕਰ ਰਿਹਾ। ਫਾਰਮਰਸ ਦਾ ਕੋਆਪਰੇਟਿਵ ਬਣਾਇਆ ਚਿੱਲੀਜ਼, ਰੈੱਡ ਚਿੱਲੀਜ਼ ਲਈ, ਅਬੋਹਰ ਲਈ ਕੀਤਾ, ਤਾਂ ਕਿ ਕਿਸਾਨਾਂ ਨੂੰ ਉਹਨਾਂ ਦਾ ਠੀਕ ਮੁਆਵਜ਼ਾ ਮਿਲ ਸਕੇ। ਪਿੱਛੇ ਖੁਸ਼ੀ ਦੀ ਗੱਲ ਹੈ, ਆਪਣੀ ਲੀਚੀ ਵੀ ਲੰਡਨ 'ਚ ਗਈ। ਇੱਦਾਂ ਦਾ ਮਾਰਕੀਟ ਰਿਲੇਟਡ ਹੋਏ ਤੇ ਮਿਡਲ ਮੈਨ ਤਾਂ ਕਿ ਜਿਹੜਾ ਹੈ ਉਹ ਘੱਟ ਹੋਣ ਤੇ ਫਾਰਮਰਸ ਨੂੰ ਫੇਅਰ ਪ੍ਰਾਈਸ ਮਿਲੇ। ਮੈਂ ਨਹੀਂ ਕਹਿੰਦਾ, ਮਿਡਲ ਮੈਨ ਦਾ ਵੀ ਆਪਣਾ ਰੋਲ ਹੈ ਚਲੋ, ਪਰ ਫਾਰਮਰ ਨੂੰ ਵੀ ਤਾਂ ਕਿਤੇ ਮਿਲੇ ਨਾ। ਹੁਣ ਫਰਕ 1:10 ਗੁਣਾ ਦਾ ਹੈਗਾ। ਇਹ ਵੇਰੀਅਸ ਇਸ਼ੂਜ਼ ਪਾਰਲੀਮੈਂਟ 'ਚ ਜਿਹੜੇ ਮੈਂ ਚੁੱਕੇ, 100, ਤੁਹਾਨੂੰ ਦੱਸਿਆ, 42 ਕੁਐਸਚਨ। ਇਹ ਸਲੋ।
ਇਹ ਨੈਸ਼ਨਲ ਗੇਮ ਦੇ ਵਿੱਚ ਸਿੱਖ ਮਾਰਸ਼ਲ ਆਰਟ ਗੱਤਕਾ, ਉਹਦਾ ਮੈਂ ਸਵਾਲ ਪਾਇਆ ਪਾਰਲੀਮੈਂਟ 'ਚ ਬਈ ਇਹ ਇਨਕਲੂਡ ਹੋਣਾ ਚਾਹੀਦਾ, ਇਹ ਸਾਡਾ ਮਾਰਸ਼ਲ ਆਰਟ ਹੈ। ਇਹ ਸਾਡੇ PMKK ਦੇ ਪਿੱਛੇ ਫੰਡਸ ਆਲਮੋਸਟ ਜ਼ੀਰੋ ਹੋ ਗਏ, ਜਿਹੜੀਆਂ ਸਾਡੀਆਂ ਸਕਿੱਲ ਸਕੀਮਾਂ, ਕਿਉਂਕਿ ਅਸੀਂ ਸਕਿਲਿੰਗ ਤੇ ਬਹੁਤ ਕੰਮ ਕਰਦੇ ਹਾਂ, ਉਹਦਾ ਬਜਟ ਘਟ ਗਿਆ ਪੰਜਾਬ ਲਈ। ਸਾਰੀਆਂ ਸਕੀਮਾਂ ਦਾ ਹੀ ਉਹ ਇੱਕ ਹੋਰ ਮਸਲਾ। ਮੈਂ ਇਹਦਾ ਅੱਜ ਸਵੇਰੇ ਫਾਈਨੈਂਸ ਮਿਨਿਸਟਰ ਸਾਹਿਬ ਨਾਲ ਵੀ ਮੀਟਿੰਗ ਹੋਈ, ਮੈਂ ਜਾਤੀ ਤੌਰ ਤੇ, ਉਹ ਵੀ ਮੇਰੇ ਨਾਲ ਮੁਤਫਕ ਸਨ। ਮੈਂ ਕਿਹਾ ਬਈ ਤੁਹਾਨੂੰ ਸ਼ਾਇਦ ਅੱਜ ਉਹ ਰਿਲੀਜ਼ 'ਚ ਵੀ ਦਿੱਤਾ ਹੈ ਕਿ ਵੀ ਇਹ ਜਿੰਨੀਆਂ ਪ੍ਰੋਬਲਮਸ ਨੇ, ਡੈਟ ਤੋਂ ਸ਼ੁਰੂ ਕਰੋ ਆਪਾਂ, ਡੈਟ, ਬੁਰਜੂਇੰਗ ਡੈਟ ਹੈ, ਕ੍ਰੌਪ ਡਾਈਵਰਸਿਫਿਕੇਸ਼ਨ ਚਾਹੀਦੀ ਹੈ, ਐਗਰੀ ਵੈਲਿਊ ਚੇਨ ਚਾਹੀਦੀ ਹੈ, ਹੋਰ ਜਿੰਨੀਆਂ ਵੀ ਚੀਜ਼ਾਂ ਹੈ। ਦੇਖੋ, ਪੰਜਾਬ ਕਰਜ਼ੇ ਦੇ ਬੋਝ ਹੇਠ ਹੈ ਔਰ ਜੋ ਸਰਕਾਰ ਨੇ ਵਾਅਦੇ ਕੀਤੇ ਉਹ ਵੀ ਪੂਰੇ ਨਿਭਾਏ, ਬਿਜਲੀ ਫ੍ਰੀ ਦੇ ਰਹੇ ਹੈ, ਮੈਡੀਕਲ ਜੋ ਵੀ ਹੈ। ਆਪਾਂ ਨੂੰ ਜਦੋਂ ਤੱਕ, ਮੇਰੇ ਕਹਿਣ ਦਾ ਭਾਵ ਹੈ, ਸੈਂਟਰ ਸਟੇਟ ਕੋਰਡੀਅਲ ਰਿਲੇਸ਼ਨ ਨਹੀਂ ਹੋਣਗੇ ਤੇ ਪੰਜਾਬ ਦੀ ਤਰੱਕੀ ਨਹੀਂ ਹੋ ਸਕਦੀ। ਮੈਂ ਇਹਦਾ ਹਾਂ ਤੇ ਇਹ ਸਾਰੇ ਮੈਂਬਰਸ ਆਫ ਪਾਰਲੀਮੈਂਟ ਸਾਹਿਬਾਨ ਦਾ ਮੈਂ ਹਰ ਸਾਲ ਪ੍ਰੀਤੀ ਭੋਜ ਕਰਦਾ, ਐਤਕੀ ਵੀ ਰੱਖਿਆ ਉੱਥੇ 22 ਤਰੀਕ ਨੂੰ। ਜਿੰਨੇ ਪੰਜਾਬ ਤੋਂ MP ਆਉਂਦੇ, ਮੈਂ ਸਾਰਿਆਂ ਨੂੰ ਬੁਲਾਉਂਦਾ ਔਰ ਸਾਰੇ ਮੇਰੇ ਸੱਦੇ ਤੇ ਆ ਵੀ ਜਾਂਦੇ। ਮੈਂ ਉਹਨਾਂ ਨੂੰ ਕਹਿੰਦਾ, ਚਲੋ ਉੱਥੇ ਤੁਸੀਂ ਆਪਾਂ ਕਿਸੇ ਪਾਰਟੀ ਤੋਂ ਆਏ, ਕਿਵੇਂ ਆਏ, ਹੋ ਗਿਆ ਨਾ ਕੰਮ। ਹੁਣ ਆਪਾਂ ਪੰਜਾਬ ਦੀ ਆਵਾਜ਼ ਬਣੀ ਹੈ ਪਾਰਲੀਮੈਂਟ 'ਚ। ਆਪਾਂ ਇਹ ਮਿਨੀਮਮ ਕੋਈ ਕਾਮਨ ਪ੍ਰੋਗਰਾਮ ਬਣਾ ਲਓ, 5, 7, 10, ਵੀ ਪੰਜਾਬ ਲਈ ਤੇ ਮੰਗ ਲਓ ਫੰਡ। ਪੰਜਾਬ ਲਈ ਕੀ ਪ੍ਰੋਬਲਮ ਹੈ ਤੁਹਾਨੂੰ? ਰੂਰਲ ਡਿਵੈਲਪਮੈਂਟ ਫੰਡ ਹੈ ਜਾਂ ਸਟਬਲ ਬਰਨਿੰਗ ਹੈ ਜਾਂ ਕ੍ਰੌਪ ਡਿਵਰਸਿਫਿਕੇਸ਼ਨ ਹੈ, ਪਾਣੀ, ਜੋ ਵੀ ਆਪਾਂ ਉਹਦੇ ਦੇਖਦੇ ਹਾਂ। ਹੁਣ ਐਤਕੀ ਸੋਮਵਾਰ ਨੂੰ ਪ੍ਰੀਤੀ ਭੋਜ ਤੇ ਸਾਰੇ ਆਉਣਗੇ, ਜਿਵੇਂ ਆਉਂਦੇ ਆ, ਫਿਰ ਉਹਨਾਂ ਨੂੰ ਫਿਰ ਹੱਥ ਜੋੜ ਕੇ ਬੇਨਤੀ ਕਰਾਂਗੇ। ਇਹ ਸਾਰੀ ਜਿਹੜੀ 142 ਆਪਾਂ ਇਸ਼ੂ ਚੁੱਕੇ, ਉਹਦੀ ਇਸ਼ੂਜ਼ ਦੀ ਘੱਟੋ ਘੱਟ ਤਿੰਨ ਚਾਰ ਪੰਨੇ ਡਾਕਟ ਬਣਾ ਕੇ ਸਾਰਿਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਦੇ ਦਿਓ ਕਿ ਬਈ ਪਤਾ ਲੱਗ ਜਾਏ ਕੀ ਕੀ ਇਸ਼ੂ ਹੈ। ਮੋਸਟਲੀ ਪੰਜਾਬ ਸਪੈਸੀਫਿਕ ਹੀ ਨੇ। ਇਹ MPLD fund ਮਿਲਦੇ, ਮੈਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੈਂ ਤਨਖਾਹ ਤੇ ਨਹੀਂ ਲੈਂਦਾ ਪਾਰਲੀਮੈਂਟ ਤੋਂ, ਨਾ ਕੋਈ ਪਰਕ ਲੈਣਾ, ਨਾ ਕੋਈ ਹਵਾਈ ਜਹਾਜ਼ ਦਾ ਸਫ਼ਰ ਲੈਣਾ, ਨਾ ਕੁਝ ਲੈਣਾ। ਪਰ ਉਹਦੇ ਬਾਵਜੂਦ ਮੈਂ ਆਪਣਾ MPLD fund ਤੇ ਮਿਲਦਾ, ਉਹ ਤੇ ਲੋਕਾਂ ਦੇ ਭਲੇ ਲਈ ਖਰਚ ਕਰਨਾ। ਮੈਂ ਇੱਕੋ ਜ਼ਿਆਦਾਤਰ ਪੈਸਾ ਸਕਿਲਿੰਗ ਤੇ, ਔਰ ਜਿੰਨਾ ਪੈਸਾ ਮਿਲਦਾ ਹੈ ਸਰਕਾਰ ਤੋਂ, ਉਨਾ ਮੈਂ ਆਪਣੇ ਪੱਲਿਓਂ ਮੈਚਿੰਗ ਗ੍ਰਾਂਟ ਲਾ ਕੇ ਤੇ ਪੰਜਾਬ ਦੇ ਵਿੱਚ ਸਕਿਲਿੰਗ ਦੀ ਲਹਿਰ ਸ਼ੁਰੂ ਕੀਤੀ ਹੈ। ਅੰਮ੍ਰਿਤਸਰ ਤੁਹਾਨੂੰ ਪਤਾ ਹੀ ਹੈ, ਮਲਟੀ ਸਕਿੱਲ ਡਿਵੈਲਪਮੈਂਟ ਸੈਂਟਰ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਾਹਮਣੇ।